ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Malkitmohar vlog ਵਿੱਚ ਤੁਹਾਡਾ ਸਵਾਗਤ ਹੈ। ਆਪ ਸਭ ਠੀਕ ਹੋਵੋਗੇ ਪਰਮਾਤਮਾ ਦੀ ਮਿਹਰ ਦੇ ਨਾਲ। ਇੱਧਰ ਆਪਾਂ ਬੇਟੇ ਨੂੰ ਟਿਊਸ਼ਨ 'ਤੇ ਛੱਡਣ ਜਾ ਰਹੇ ਸੀ, ਸ਼ਾਮ ਦਾ ਟਾਈਮ ਸੀ। ਤੇ ਇੱਧਰ ਬਾਅਦ ਦੇ ਵਿੱਚ ਆਪਾਂ ਆਣ ਕੇ ਤੇ ਝੋਨੇ ਨੂੰ ਫੇਰਾ ਮਾਰਨ ਗਏ, ਜਿਹੜਾ ਕੇਰਿਆ ਸੀ ਝੋਨਾ। ਤੇ ਬਹੁਤ ਹੀ ਵਧੀਆ ਮਤਲਬ ਇਹ ਹੋ ਗਿਆ ਝੋਨਾ। ਇਹ ਪਹਿਲੀ ਵਾਰੀ ਮਤਲਬ ਇਹ ਆਪਾਂ ਜਿਹੜਾ ਝੋਨਾ ਕੇਰਿਆ ਆ ਤੇ ਠੀਕ ਸੀ। ਮੈਂ ਵਿੱਚ ਫਿਰ ਕੇ ਵੇਖ ਰਿਹਾ ਸੀ ਵੀ ਕੋਈ ਸੁੰਡੀ ਨਾ ਹੋਵੇ। ਤੇ ਇੱਧਰ ਬਾਅਦ ਦੇ ਵਿੱਚ ਸ਼ਾਮ ਨੂੰ ਆਪਾਂ ਏਸੀ ਕੂਲਿੰਗ ਬਹੁਤ ਘੱਟ ਕਰ ਰਿਹਾ ਸੀ ਤੇ ਇਹਨੂੰ ਸਾਫ਼ ਕਰਨ ਵਾਸਤੇ ਸੀੜ੍ਹੀ ਲਗਾਈ ਲੋਹੇ ਦੀ ਪੌੜੀ। ਤੇ ਇਹਨੂੰ ਆਪਾਂ ਪਾਣੀ ਲੈ ਕੇ ਕੌਲੇ ਦੇ ਵਿੱਚ ਤੇ ਨਾਲ ਲਿਆ ਬਰੱਸ਼, ਜਿਹੜਾ ਆਮ ਹੀ ਆ ਦੰਦਾਂ ਨੂੰ ਕਰਨ ਵਾਲਾ ਹੁੰਦਾ ਆ। ਤੇ ਉਹਦੇ ਬਰੱਸ਼ ਦੇ ਨਾਲ ਵਿੱਚੋਂ ਜਿਹੜੀਆਂ ਹੁੰਦੀਆਂ ਬਣਿਆ ਰੇਡੀਏਟਰ ਜਿਵੇਂ ਹੁੰਦਾ ਟਰੈਕਟਰ ਦਾ, ਉਹਦੇ ਬਣਿਆ ਹੁੰਦਾ ਜਿਹੜਾ, ਵਿੱਚੋਂ ਉਹਨੂੰ ਸਾਫ਼ ਕਰਨ ਵਾਸਤੇ ਬਰੱਸ਼ ਦੇ ਨਾਲ ਮੈਲ ਜਿਹੜੀ ਉਹ ਕੱਢ ਕੱਢ ਕੇ ਇਹਦੇ ਵਿੱਚ ਕੌਲੇ ਦੇ, ਫਿਰ ਇਹਨੂੰ ਵਾਪਸ ਧੋ ਕੇ ਸਾਫ਼ ਕਰਕੇ ਫਿਰ ਉਹ ਸਾਰਾ ਵਿੱਚੋਂ ਸਾਫ਼ ਹੋ ਜਾਂਦਾ ਬਰੱਸ਼ ਦੇ ਨਾਲ। ਤੇ ਕਿਸੇ ਵੇਲੇ ਮਕੈਨਿਕ ਬੁਲਾਉਣ ਦਾ ਵੀ ਟਾਈਮ ਨਹੀਂ ਮਿਲਦਾ, ਚਲੋ ਟਾਈਮ ਘੱਟ ਹੁੰਦਾ ਆ, ਇਸ ਕਰਕੇ ਸਿਰਫ 10-15 ਮਿੰਟ ਲੱਗਦੇ ਨੇ ਸਾਫ਼ ਕਰਨ ਵਾਸਤੇ। ਤੇ ਆਪ ਹੀ ਭਾਵੇਂ ਸਾਫ਼ ਕਰ ਲਓ ਇਹਨੂੰ, ਤੇ ਇੰਨੀ ਮਿਹਨਤ ਨਹੀਂ ਕਰਨੀ ਪੈਂਦੀ ਤੇ ਮਤਲਬ ਪਿੱਛੇ ਥੋੜ੍ਹੇ ਟਾਈਮ ਦੇ ਵਿੱਚ ਫਿਰ ਹੋ ਜਾਂਦਾ ਹੈ। ਫਿਰ ਇਹ ਜਾਲੀਆਂ ਕੱਢ ਕੇ ਵਿੱਚੋਂ ਆਪਾਂ ਸਾਰੀਆਂ ਹੀ, ਇਹ ਦੋਵੇਂ ਹੀ, ਇਹਨੂੰ ਤਾਂ ਮੈਂ ਹਫ਼ਤੇ ਹਫ਼ਤੇ ਬਾਅਦ ਕਰਦਾ ਰਹਿੰਦਾ ਹਾਂ, ਕਿਉਂਕਿ ਇਹਦੇ ਵਿੱਚ ਮੈਲੀਆਂ ਦੇ ਵਿੱਚ ਵੀ ਬਹੁਤ ਧੂੜ ਧਾੜ ਮਿੱਟੀਆਂ ਜੰਮ ਜਾਂਦੀ ਇਹਦੇ ਵਿੱਚ, ਅੰਦਰੋਂ ਹਵਾ ਹਵਾ ਖਿੱਚਦਾ ਜਦੋਂ। ਇਹਦੇ ਸਾਫ਼ ਕਰਨ ਨਾਲ ਮਤਲਬ ਬਹੁਤ ਹੀ ਕੂਲਿੰਗ ਕਰਨ ਲੱਗ ਪੈਂਦਾ ਆ। ਤੇ ਤੁਸੀਂ ਆਪ ਵੀ ਘਰ ਖੋਲ੍ਹ ਕੇ ਕਰ ਸਕਦੇ ਜੇ, ਤੇ ਬਹੁਤ ਹੀ ਆਸਾਨ ਤਰੀਕਾ ਆ। ਇਹਨੂੰ ਹਫ਼ਤੇ ਬਾਅਦ ਮਤਲਬ ਕਰਦੇ ਰਹਿਣਾ ਚਾਹੀਦਾ ਸਾਫ਼, ਤੇ ਕੂਲਿੰਗ ਕਰਦਾ ਰਹਿੰਦਾ ਆ। ਤੇ ਫਿਰ ਇਹਦੇ ਨਾਲ ਕੂਲਿੰਗ ਬਹੁਤ ਹੁੰਦੀ ਆ। ਉੱਪਰੋਂ ਵੀ ਜੇ ਸਾਫ਼ ਕਰ ਸਕਦੇ ਤਾਂ ਆਪਾਂ ਕਰ ਸਕਦੇ ਇਹਨੂੰ, ਬਹੁਤ ਵਧੀਆ ਸਾਫ਼ ਕਰਨ ਦਾ ਤਰੀਕਾ। ਇੱਧਰ ਆਪਾਂ ਪਾਣੀ ਲਗਾਇਆ ਸੀ ਝੋਨੇ ਨੂੰ ਤੇ ਪਾਣੀ ਵੇਖ ਰਹੇ ਸੀ ਸ਼ਾਮ ਦੇ ਟਾਈਮ। ਤੇ ਮਿਹਨਤ ਜਿੰਨਾ ਚਿਰ ਆਪ ਨਾ ਕਰੀਏ ਤੇ ਕੁਝ ਨਹੀਂ ਬਚਦਾ। ਮਿਹਨਤ ਵੀ ਕਰਨੀ ਜ਼ਰੂਰੀ ਆ ਤੇ ਆਪ ਵੀ ਕੰਮ ਕਰਨਾ ਚਾਹੀਦਾ ਜ਼ਿਆਦਾ, ਤੇ ਨਾਲੇ ਸਰੀਰ ਤੰਦਰੁਸਤ ਰਹਿੰਦਾ ਸਾਰਿਆਂ ਨੂੰ। ਮਿਹਨਤ ਕਰਨੀ ਚਾਹੀਦੀ ਆ। ਇੱਧਰ ਸ਼ਾਮ ਦੇ ਟਾਈਮ ਆਪਾਂ ਚਵਾਈ ਕਰ ਰਹੇ ਸੀ ਗਾਵਾਂ ਦੀ। ਹਨੇਰੀ ਆਈ ਸੀ, ਉਹਦੇ ਨਾਲ ਬੜਾ ਲਾਗੇ ਕੱਖ ਵਗੈਰਾ ਖਿਲਰੇ ਸੀ। ਤੇ ਆਪਾਂ ਸ਼ਾਮ ਦੇ ਟਾਈਮ 5 ਕੁ, 5:30 ਵਜੇ ਦੇ ਟਾਈਮ ਨਾਲ ਚਵਾਈ ਕਰ ਰਹੇ ਸੀ। ਉਦੋਂ ਥੋੜ੍ਹੀ ਜਿਹੀ ਮਾੜੀ ਮਾੜੀ ਧੁੱਪ ਵੀ ਹੁੰਦੀ ਆ ਤੇ ਮੱਖੀ ਮੱਛਰ ਉਦੋਂ ਘੱਟ ਹੁੰਦਾ ਆ, ਤੇ ਇਸ ਕਰਕੇ ਪਹਿਲਾਂ ਚਵਾਈ ਕਰ ਲਈਦੀ ਆ।
ਤੇ ਬਾਅਦ ਦੇ ਵਿੱਚ ਫਿਰ ਇਹ ਆ ਵੀ ਮੱਖੀ ਮੱਛਰ ਜ਼ਿਆਦਾ ਆ ਜਾਂਦਾ ਤੇ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ ਫਿਰ ਡੰਗਰਾਂ ਨੂੰ। ਤੇ ਹਨੇਰੀ ਆਉਣ ਕਰਕੇ ਹਵੇਲੀ 'ਚ ਖਿਲਾਰਾ ਵੀ ਬਹੁਤ ਪਿਆ ਸੀ। ਤੇ ਇੱਧਰ ਸ਼ਾਮ ਨੂੰ ਆਪਾਂ ਰੋਜ਼ ਹੀ ਇੱਥੇ ਥੋੜ੍ਹੀ ਜਿਹੀ ਤੂੜੀ ਖਰਾਬ, ਕੁਝ ਸਿੱਲ੍ਹੀ ਤੂੜੀ ਤੇ ਕੁਝ ਸੁੱਕੀ ਤੂੜੀ ਸੁੱਟ ਕੇ ਤੇ ਆਪਾਂ ਸ਼ਾਮ ਨੂੰ ਪਸ਼ੂਆਂ ਨੂੰ ਮੱਖੀ ਮੱਛਰ ਤੋਂ ਬਚਾਉਣ ਵਾਸਤੇ ਆਪਾਂ ਤੂੜੀ ਪਾ ਕੇ ਤੇ ਇਹਦੇ ਵਾਸਤੇ ਧੂੰਆਂ ਲਾਈਦਾ ਆ। ਆਪ ਤੇ ਅੰਦਰ ਆਪਾਂ ਪੱਖਿਆਂ ਥੱਲੇ ਪੈ ਜਾਣਾ ਹੁੰਦਾ ਹੈ ਤੇ ਇਹਨਾਂ ਵਾਸਤੇ ਫਿਰ ਪਸ਼ੂਆਂ ਵਾਸਤੇ ਔਖਾ ਹੁੰਦਾ ਆ। ਤੇ ਆਪਾਂ ਵੀ ਇਹਨਾਂ ਵਾਸਤੇ ਹੁਣ ਬਾਅਦ 'ਚ ਪੱਖੇ ਲਿਆ ਕੇ ਲਾਵਾਂਗੇ। ਹੁਣ ਇਹਨਾਂ ਵਾਸਤੇ ਮੱਛਰ ਤੋਂ ਬਚਾਅ ਵਾਸਤੇ ਆਪਾਂ ਇੱਥੇ ਤੂੜੀ ਪਾਉਣ ਲੱਗੇ ਹਾਂ। ਤੇ ਤੂੜੀ ਜਿਹੜੀ ਆ ਕੁਝ ਸੁੱਕੀ ਪਾ ਲਓ ਤੇ ਕੁਝ ਸਿੱਲ੍ਹੀ ਲਿਆ ਕੇ ਪਾ ਲਓ ਤੂੜੀ ਥੋੜ੍ਹੀ ਜਿਹੀ, ਤੇ ਜਿਹਦੇ ਨਾਲ ਮਤਲਬ ਕਾਫੀ ਦੇਰ ਤੱਕ ਅੱਗ ਧੁਖਦੀ ਰਹੇ। ਇੱਧਰ ਆਪਾਂ ਤੂੜੀ ਸੁੱਟ ਕੇ ਤੇ ਇਹਨੂੰ ਆਪਾਂ ਹੁਣ ਅੱਗ ਲਗਾ ਦੇਣੀ ਆ, ਤੇ ਤਾਂ ਜੋ ਇਹ ਜਿਹੜਾ ਧੂੰਆਂ ਆ ਇਹ ਫਿਰ ਦੇਰ ਰਾਤ ਤੱਕ ਰਹੂਗਾ ਤੇ ਮੱਛਰਾਂ ਤੋਂ ਬਚਾਅ ਹੋਊਗਾ ਪਸ਼ੂਆਂ ਦਾ। ਨਹੀਂ ਤੇ ਬਹੁਤ ਹੀ ਜ਼ਿਆਦਾ ਗਰਮੀ ਦੇ ਵਿੱਚ ਇੱਕ ਥੋੜ੍ਹੀ ਗਰਮੀ ਤੇ ਇੱਕ ਮੱਖੀ ਮੱਛਰ ਲੜਦਾ ਇਹਨਾਂ ਨੂੰ। ਇਹ ਬੇਜ਼ਬਾਨ ਵਿਚਾਰੇ, ਬੋਲ ਵੀ ਨਹੀਂ ਸਕਦੇ ਵੀ ਇਹਨਾਂ ਨੇ ਸਾਨੂੰ ਕੀ ਕਹਿਣਾ ਆ। ਤੇ ਇਸ ਕਰਕੇ ਸਾਨੂੰ ਆਪ ਹੀ ਮਿਹਨਤ ਵੀ ਕਰਨੀ ਜ਼ਰੂਰੀ ਹੈ, ਇਹਨਾਂ ਦਾ ਧਿਆਨ ਰੱਖਣਾ ਸਾਡਾ ਫਰਜ਼ ਬਣਦਾ ਆ। ਤੇ ਸਾਡਾ ਇਹ ਬਹੁਤ ਹੀ ਸਾਥ ਦਿੰਦੇ ਸਾਡਾ। ਤੇ ਇੱਧਰ ਆਪਾਂ ਅੱਗ ਲਗਾ ਕੇ ਤੂੜੀ ਨੂੰ ਤੇ ਇੱਧਰੋਂ ਆਪਾਂ ਪੱਖਾ ਚਲਾ ਦੇਵਾਂਗੇ ਤੇ ਪੱਖੇ ਦੀ ਹਵਾ ਦੇ ਨਾਲ ਲਾਸਟ ਤੱਕ ਜਿੰਨੇ ਵੀ ਪਸ਼ੂ ਬੱਝੇ ਹੈਗੇ ਨੇ ਤੇ ਉਹਨਾਂ ਤੱਕ ਧੂੰਆਂ ਚਲਿਆ ਜਾਵੇਗਾ। ਇੱਧਰੋਂ ਪੱਖੇ ਦੀ ਹਵਾ ਦੇ ਨਾਲ ਥੋੜ੍ਹੀ ਥੋੜ੍ਹੀ ਦੂਜਾ ਅੱਗ ਜਾ ਕੇ ਤੇ ਲਾਸਟ ਤੱਕ ਮਤਲਬ ਪਸ਼ੂਆਂ ਤੱਕ ਚੱਲ ਜਾਏਗਾ ਧੂੰਆਂ, ਤੇ ਫਿਰ ਮੱਖੀ ਮੱਛਰ ਜਿਹੜੇ ਉਹ ਇਹਨਾਂ ਨੂੰ ਲੜ ਨਹੀਂ ਸਕਣਗੇ। ਤੇ ਇੱਧਰ ਆਪਾਂ ਧੂੰਆਂ ਲਗਾ ਤਾ ਆ, ਹੁਣ ਸਾਰੇ ਪਸ਼ੂਆਂ ਤੱਕ ਇਹ ਪਹੁੰਚ ਜਾਣਾ ਆ। ਤੇ ਇਹਨੂੰ ਆਪਾਂ ਘੱਟ ਸਪੀਡ 'ਤੇ ਕਰਕੇ ਚਲਾ ਦੇਣਾ, ਜਿਹੜਾ ਥੋੜ੍ਹਾ ਥੋੜ੍ਹਾ ਮਤਲਬ ਵੀ ਜ਼ਿਆਦਾ ਅੱਗ ਨਾ ਬਲੇ ਤੇ ਫਿਰ ਘੱਟ ਜੇ। ਸਾਰੇ ਪਸ਼ੂਆਂ ਤੱਕ ਲਓ ਜੀ ਧੂੰਆਂ ਪਹੁੰਚ ਗਿਆ ਤੇ ਮੱਛਰ ਮੱਖੀ ਜਿਹੜੇ ਇਹਨਾਂ ਤੋਂ ਹਟ ਗਏ ਨੇ ਤੇ ਥੋੜ੍ਹੀ ਜਿਹੀ ਰਾਹਤ ਮਹਿਸੂਸ ਕਰ ਰਹੇ ਨੇ। ਹਵਾ ਥੋੜ੍ਹੀ ਜਿਹੀ ਘੱਟ ਆਪਾਂ ਛੱਡਣੀ ਆ ਵੀ ਜਿਹੜਾ ਜ਼ਿਆਦਾ ਵੀ ਨਾ ਇਹਨਾਂ ਨੂੰ ਮਤਲਬ ਧੂੰਆਂ ਹੋਵੇ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਹਾਂ ਅਗਲੇ ਵਲੌਗ 'ਚ। Bye bye.